ਜਿਹੜੇ ਘਰ ਕਰਕੇ ਜਾਇਦਾਦ ਕਰਕੇ ਤੂੰ ਏਡੇ ਪਾਪਾਂ ਦੀ ਪੰਡ ਚੁੱਕੀ ਫਿਰਦਾ ਨਾ, ਤੇਰੀ ਗਲਤ ਫਹਿਮੀ ਹੈ। ਇਹ ਥਾਲ 'ਚ ਤਿੰਨ ਵਸਤੂ ਪਈਆਂ, ਸੱਤ, ਸੰਤੋਖ। ਪਹਿਲਾ ਸੱਚ ਹੈ, ਆਪਾਂ ਰਹਿਣਾ ਕੋਨੀ, ਆਪਾਂ ਖਾਲੀ ਹੱਥ ਆਏ ਤੇ ਬੋਲ ਦਿਓ ਜਰਾ ਖਾਲੀ, ਆਪਾਂ ਨੰਗੇ ਆਏ ਤੇ ਕੱਲੇ ਆਏ ਤੇ ਜਦੋਂ ਸੱਚ ਨੂੰ ਪ੍ਰਾਪਤ ਕਰ ਲਿਆ ਤੇ ਦੂਜਾ ਸੰਤੋਖ ਹੈ। ਪੰਜ ਸਰੋਵਰ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਹਜ਼ੂਰ ਨੇ ਆਪ ਟੋਕਰੀ ਚੁੱਕੀ। ਮੈਨੂੰ ਨਹੀਂ ਪਤਾ ਮੈਂ ਸਹੀ ਬੋਲਾਂ ਜਾਂ ਗਲਤ, ਪਰ ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਹੁੰਦਾ ਜਿਹੜੇ ਨਿੰਦਿਆ ਕਰਦੇ ਹੋ ਸੱਜਣੋ, ਜਿਸ ਗੁਰੂ ਨੇ ਬਾਈ ਸੌ ਦੇ ਕਰੀਬ ਸ਼ਬਦ ਉਚਾਰੇ, ਜਿਹੜਾ ਤੱਤੀ ਤਵੀ ਤੇ ਨੰਗੇ ਧੜ ਬਹਿ ਕੇ ਸੀਸ 'ਚ ਰੇਤਾ ਪਵਾ ਗਿਆ, ਕੀ ਉਹਨੂੰ ਨਹੀਂ ਪਤਾ ਸੀ ਵੀ ਸੰਗਤ ਨੂੰ ਟੋਕਰੀ ਚੁਕਾ ਕੇ, ਇੱਟਾਂ ਚੁਕਾ ਕੇ ਇੰਨੇ ਸਰੋਵਰ ਕੀ ਕਰਨੇ? ਕੁਐਸਚਨ ਹੈ ਇੱਕ ਤੁਹਾਡੇ ਤੇ ਵੀ ਗੁਰੂ ਨੂੰ ਸਮਝ ਨਹੀਂ ਸੀ ਵੀ ਇਹ ਪਾਣੀ ਹੈ। ਅੱਜ ਮੈਂ ਕਹਿ ਰਿਹਾ ਏ, ਮੈਂ ਗੁਰੂ ਤੋਂ ਉੱਚਾ ਨਹੀਂ, ਕਿਉਂਕਿ ਮੇਰੇ ਥੱਲੇ ਚਾਦਰ ਵੀ ਉਹ ਵਿਛਦੀ ਜਿਹੜੀ ਪੱਚੀ ਲੱਖ ਦੀ ਆ, ਮੈਂ ਗੱਡੀ ਵੀ ਉਸ 'ਚ ਬਹਿਣਾ ਜਿਹੜੀ ਕਰੋੜ ਦੀ, ਤੇ ਥੱਲੇ ਤੌਲੀਆ ਵੱਖਰਾ, ਮੇਰੇ ਪੈਰਾਂ 'ਚ ਤੌਲੀਆ ਵੱਖਰਾ, ਮੇਰੇ ਸਰੀਰ ਤੇ ਕੱਪੜੇ ਘੜੀਆਂ ਤੇ ਮੇਰੇ ਸ਼ੌਂਕ ਏਡੇ ਮਹਿੰਗੇ, ਮੈਨੂੰ ਕੀ ਪਤਾ ਲੱਗੇ ਤੱਤੀ ਤਵੀ ਤੇ ਬਹਿਣ ਵਾਲੇ ਦਾ ਨਜ਼ਾਰਾ ਕਿੱਦਾਂ ਦਾ ਹੁੰਦਾ। ਇਹਨਾਂ ਲੋਕਾਂ ਨੂੰ ਸਮਝ ਕੋਈ ਨਹੀਂ ਲੱਗਦੀ ਵੀ ਜਿਸ ਗੁਰੂ ਨੇ ਏਡੀ ਵੱਡੀ ਕੁਰਬਾਨੀ ਦਿੱਤੀ, ਉਸ ਗੁਰੂ ਨੇ ਭਾਈ ਪੈੜਾ, ਭਾਈ ਪੁਰਾਣਾ, ਭਾਈ ਵਿਧੀਆ, ਭਾਈ ਲੰਗਾਹ, ਬਾਬਾ ਬਿਧੀ ਚੰਦ ਸਾਹਿਬ ਵਰਗੇ, ਬਾਬਾ ਬੁੱਢਾ ਸਾਹਿਬ ਵਰਗੇ ਸਿੱਖਾਂ ਦੀ ਰਹਿਨਮਾਈ ਥੱਲੇ ਇਹਨਾਂ ਦਾਤਾਂ ਨੂੰ ਸੰਭਾਲਿਆ। ਮਹਾਰਾਜ ਸਾਹਿਬ ਨਿਆਣੇ ਨਹੀਂ ਸੀ ਕੋਈ, ਆਪ ਨਰਾਇਣ ਸੀ, ਪ੍ਰਤੱਖ ਹਰੀ ਸੀ। ਅੱਜ ਸਮਝ ਨਹੀਂ ਆਉਂਦੀ ਬੰਦੇ ਨੂੰ ਬੋਲੀ ਕੀ ਜਾਂਦੇ, ਆਖੋ ਸਤਨਾਮ। ਕਦੇ ਆਪਾਂ ਭਾਂਡੇ ਨਹੀਂ ਮਾਂਜੇ, ਕਦੇ ਆਪਾਂ ਟੋਕਰੀ ਨਹੀਂ ਚੁੱਕੀ, ਕਦੇ ਆਪਾਂ ਕਿਸੇ ਦਾ ਭਲਾ ਨਹੀਂ ਕੀਤਾ, ਨਜ਼ਾਰੇ ਲੈਣ ਦੇ ਸੰਗਤ ਦੀ ਮਾਇਆ ਨਾ। ਤੇ ਮਾਇਆ ਇੱਕ ਕੰਮ ਜ਼ਰੂਰ ਕਰਦੀ, ਬੰਦੇ ਦੀ ਬੁੱਧੀ ਭ੍ਰਿਸ਼ਟ ਕਰ ਦਿੰਦੀ ਆ। ਉਹ ਅੱਜ ਹੋ ਗਈ ਸਾਡੀ, ਆਖੋ ਸਤਨਾਮ। ਮਹਾਰਾਜ ਸਾਹਿਬ ਕਹਿੰਦੇ ਇਹ ਸੱਚ ਹੈ, ਮਾਇਆ ਧਾਰੀ ਅਤ, ਇਹ ਦੋ ਕੰਮ ਕਰਦੀ ਹੋਈ ਜਾਂਦੇ ਸਮਾਫ। ਮੇਰੇ ਗੁਰੂ ਨੇ ਪਹਿਲਾ ਸੰਤੋਖ ਸਰ ਬਣਾਇਆ ਸਰੋਵਰ। ਮਹਾਰਾਜ ਕਹਿੰਦੇ ਸੰਤੋਖ ਚੁੱਭੀ ਲਾ। ਦੂਸਰਾ ਮਹਾਰਾਜ ਨੇ ਕੌਲ ਸਰ, ਵਿਵੇਕ ਸਰ, ਰਾਮ ਸਰ ਤੇ ਸ੍ਰੀ ਅੰਮ੍ਰਿਤਸਰ। ਕਿੱਡਾ ਸੋਹਣਾ ਕਨਸੈਪਟ ਬਾਪੂ ਨੇ ਦਿੱਤਾ ਵੀ ਜਿੰਨਾ ਚਿਰ ਤੂੰ ਸੰਤੋਖੀ ਨਹੀਂ ਹੁੰਦਾ, ਜਿੰਨਾ ਚਿਰ ਤੂੰ ਵਿਵੇਕੀ ਨਹੀਂ ਹੁੰਦਾ, ਓਨਾ ਚਿਰ ਤੇਰਾ ਅੰਦਰ ਸੜਿਆ ਬਲਿਆ ਰਹਿਣਾ, ਕੌਲ ਸਰ ਵਾਂਗੂ ਖਿੜਨਾ ਨਹੀਂ, ਆਖੋ waheguru. ਜਦੋਂ ਸੰਤੋਖ ਆਉਂਦਾ, ਵਿਵੇਕ ਆਉਂਦਾ ਏ, ਫਿਰ ਕੌਲ ਸਰ ਐ ਚਿਹਰਾ ਖਿੜ ਗਿਆ, ਅੰਦਰ ਨੱਚ ਉੱਠਿਆ। ਓਏ ਬੰਦ ਬੰਦ ਵੀ ਕੋਈ ਕੱਟਣ ਦਿਆ ਤੇ ਭਾਈ ਸਾਹਿਬ ਹੱਸ ਕੇ ਕਹਿੰਦੇ ਟੋਕਾ ਇੱਥੇ ਨਹੀਂ, ਇੱਥੇ ਕੁਮਾਰ। ਇਹੋ ਜਿਹਾ ਅੰਦਰ ਖਿੜਿਆ, ਨਾਨਕ ਭਗਤਾ ਸਦਾ ਵਿਗਾਸ ਸੁਣਿਆ, ਬੜਾ ਜ਼ਿੰਦਗੀ 'ਚ ਰਸ ਭਰ ਗਿਆ। ਜਦੋਂ ਰਾਮ ਸਰ ਆਏ, ਇਹੋ ਜਿਹੀ ਦਾਤ ਮਿਲੀ, ਫਿਰ ਅੰਮ੍ਰਿਤ ਸਰ, ਮੌਤ ਦਾ ਡਰ ਖਤਮ ਹੋ ਗਿਆ। ਮੇਰੇ ਪਾਤਸ਼ਾਹ ਨੇ ਤਿੰਨ ਵਸਤੂਆਂ ਦਾ ਜ਼ਿਕਰ ਕੀਤਾ। ਪਹਿਲਾ ਸੱਚ, ਜਿਹੜੇ ਭੈਣ ਵੀਰ ਨੂੰ ਸੱਚ ਪਤਾ ਲੱਗ ਗਿਆ ਨਾ, ਉਹਨੂੰ ਕਹਿਣ ਦੀ ਲੋੜ ਨਹੀਂ ਪੈਣੀ, ਉਹਨੇ ਆਪੇ ਹੀ ਸੇਵਾ ਕਰਨ ਲੱਗ ਪੈਣਾ, ਉਹਨੇ ਆਪੇ ਹੀ ਸਿਮਰਨ ਕਰਨ ਲੱਗ ਪੈਣਾ, ਉਹਨੇ ਆਪੇ ਵੀ ਕਿਸੇ ਦੀ ਡਿੱਗੀ ਹੋਈ ਚੀਜ਼ ਗਲੀ ਚੋਂ ਜੇ ਘਰੇ ਨਾ ਦੇ ਕੇ ਆਏ ਤੇ ਕਹਿ ਦਿਓ ਆਖੋ ਸਤਨਾਮ, ਕਿਉਂਕਿ ਸੁਭਾਅ ਆ ਜਾਂਦਾ ਨਾ ਵਿੱਚ। ਤਾਈਓ ਗੋਰੇ ਕਹਿੰਦੇ ਵਰਲਡ ਤੇ ਸਿੱਖ ਰਾਜ ਕਰ ਸਕਦੇ, ਕਿਉਂ? ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਨੂੰ ਖੋਹਣਾ ਨਹੀਂ ਸਿਖਾਇਆ, ਇਹਨਾਂ ਨੂੰ ਬੋਲੋ। ਇੱਕ ਤੁਸੀਂ ਆ ਨਾ ਜਿਹੜੇ ਦੁੱਧ ਦੇ, ਖੀਰਾਂ ਦੇ, ਪ੍ਰਸ਼ਾਦਿਆਂ ਦੇ ਲੰਗਰ ਘਰੋਂ ਘਰੀ, ਬਾਹਰਲੇ ਦੇਸ਼ਾਂ 'ਚ ਵੀ ਮੇਰੇ ਵੀਰ ਅਮਰੀਕਾ, ਕੈਨੇਡਾ, ਜਦੋਂ ਵੀ ਕਿਤੇ ਵਿਪਤਾ ਬਣਦੀ ਤੇ ਇੱਕ ਗੁਰੂ ਨਾਨਕ ਦੇ ਬੱਚੇ ਨਿਕਲ ਕੇ ਘਰੋਂ ਘਰੀ ਦੁੱਧ ਪਹੁੰਚਾਇਆ, ਪ੍ਰਸ਼ਾਦਾ ਪਾਣੀ ਵੰਡ ਕੇ ਆਉਂਦੇ ਰਹੇ। ਉਹ ਕਹਿੰਦੇ ਸੱਚ ਹੈ, ਇਸ ਕੌਮ ਨੂੰ ਦੇਣਾ ਸਿਖਾਇਆ ਇਹਨਾਂ ਦੇ ਬਾਪੂ ਨੇ, ਖੋਹਣਾ ਨਹੀਂ ਸਿਖਾਇਆ। ਆਖੋ ਸਤਨਾਮ। ਬਾਕੀ ਖੋਹੰਦੇ ਆ, ਇਹ ਦਿੰਦੇ ਆ। ਇਸ ਕਰਕੇ ਦਿੰਦਾ ਬੰਦਾ ਉਦੋਂ ਹੀ ਹੈ ਜਦੋਂ ਉਹਨੂੰ ਗਿਆਨ ਹੁੰਦਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ, ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਦਾ। ਇੱਕ ਦੀ ਗੱਲ ਕਰਦਿਆਂ ਨੂੰ ਇੱਕ ਵੱਜ ਲਿਆ। ਆਖੋ ਸਤਨਾਮ। ਤੇ ਇੱਕ